ਤੁਹਾਡਾ ਕੀ ਨਾਂ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਜਿਹੜਾ ਵਾਕਿਆ ਹੋਇਆ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੇਰਾ ਮੇਰਾ ਨਾਂ ਕਾਲਾ ਹੈ ਜੀ।
ਹਾਂਜੀ ਭਾਜੀ,
ਉਹ ਮੇਰੇ ਘਰ ਦੀ ਏ ਜਿਹੜੀ ਮਰੀਜ਼ ਦੀ ਡੈਥ ਹੋਈ ਕਸ਼ਮੀਰੋਂ, ਤੇ ਮੇਰੇ ਸਾਡਾ ਪੈਲੀ ਦਾ ਰੌਲਾ ਸੀ।
ਕੀ ਨਾਂ ਹੁੰਦਾ?
ਅਸੀਂ ਸਾਰੇ ਬੰਦੇ ਕੰਮਾਂ ਤੇ ਗਏ ਆ ਤੇ ਮਗਰੋਂ ਬੰਦੇ ਆਏ ਨੇ ਜ਼ਿਮੀਂਦਾਰ ਜਿਹੜੇ ਜਿਨ੍ਹਾਂ ਨਾਲ ਰੌਲਾ, ਸਾਨੂੰ ਸਟੇ ਮਿਲਿਆ ਕੱਲ੍ਹ। ਅਸੀਂ ਜਿਹਦੇ ਉਹਨਾਂ ਨੂੰ ਅਹ, ਕ- ਉਹਨਾਂ ਨੂੰ ਮਿਲਿਆ ਸੀ ਕੋ- ਦੂਜਾ ਆਰਡਰ, ਤੇ ਉਹਨਾਂ ਨੇ ਪੈਲੀ ਵਾਹੀ ਬੁਹਾਤੀ ਸੀ ਤੇ ਸਾਨੂੰ ਮਿਲਿਆ ਸਟੇ। ਅਸੀਂ ਉਹਨਾਂ ਨੇ ਵੀ ਤੁਸੀਂ ਵੜ ਨਹੀਂ ਸਕਦੇ ਪੈਲੀ 'ਚ। ਉਹਨਾਂ ਨੇ ਵੇਖਿਆ ਵੀ ਬੰਦੇ ਅੱਜ ਹੈ ਨਹੀਂ ਦੇ ਘਰੇ ਕੋਈ ਕੰਮ ਤੇ ਸਾਰੇ ਗਏ ਨੇ। ਉਹ ਆਏ ਨੇ ਬੰਦੇ ਤੇ ਉਹਨਾਂ ਨੇ ਬੁੜੀਆਂ ਸਾਡੀਆਂ ਵੱਢ ਦਿੱਤੀਆਂ।
ਕਿਹੜੀ ਜਗ੍ਹਾ ਦਾ ਵਾ- ਹੈਗਾ?
ਇਹ ਪਿੰਡ ਫੱਤੂ ਵਾਲਾ ਜੀ।
ਇਹ ਤੁਹਾਡੇ ਕੀ ਲੱਗਦੇ?
ਇਹ ਮੇਰੀ ਵਾਈਫ ਹੈ ਜੀ।
ਇਹ ਕੀ ਗੱਲ ਕੀ ਹੋਈ ਸਾਰੀ?
ਪੈਲੀ ਦੀ ਗੱਲ ਏ ਸਾਰੀ।
ਕਿੰਨਾ ਕਿੰਨੀ ਕਿੰਨੀ ਪੈਲੀ ਹੈ ਜੀ?
ਸਾਡੇ ਕੋਲ ਸਾਢੇ ਚਾਰ ਕਿੱਲੇ ਪੈਲੀ ਏ ਤੇ ਪਹਿਲਾਂ ਸਾਡੇ ਦੂਜਾ ਰ- ਰੌਲਾ ਸੀ, ਫਿਰ ਜਿਹੜੀ ਸਾਡੇ ਸਾਡੇ ਕੋਲ ਹੈਗੀ ਡੇਢ ਕਿੱਲਾ, ਪੌਣੇ ਦੋ ਕਿੱਲੇ, ਉਹਨਾਂ ਦਾ ਰੌਲਾ ਸਾਡਾ।
ਇਹ ਕਿੰਨਾ ਵੱਲੋਂ ਤੁਹਾਨੂੰ ਪੈਲੀ ਦਿੱਤੀ ਗਈ ਆ?
ਸਾਨੂੰ ਪਹਿ- ਭੂਮੀ ਦਾਨ ਵੱਲੋਂ ਦਿੱਤੀ ਗਈ, ਭੂਮੀ ਦਾਨ ਵੱਲੋਂ।
ਦਾਨ ਹੋਈ।
ਕਿੰਨੇ ਟਾਈਮ ਪਹਿਲਾਂ ਹੋਈ ਸੀ?
ਇਹ ਪਹਿਲਾਂ ਸਾਡੇ ਪਿਓ ਦਾਦਿਆਂ ਦੇ ਵੇਲੇ ਦੀ ਏ ਜੀ।
ਫਿਰ ਵੀ ਕਿੰਨਾ ਟਾਈਮ, ਪੰਜਾਹ ਸਾਲ, ਸੱਠ ਸਾਲ?
ਪੰਜਾਹ ਸੱਠ ਸਾਲ ਹੋ ਗਏ।
ਮੈਂ ਜ਼ਿਆਦਾ ਦੇਰੀ ਹੋ ਗਿਆ ਹੋਣਾ ਜੀ।
ਕੋਰਟ ਕੇਸ ਚੱਲ ਰਿਹਾ ਸੀ ਤਾਂ
ਹਾਂਜੀ, ਕੋਰਟ ਕੇਸ ਸਾਡਾ ਚੱਲਦਾ ਪਿਆ ਜੀ।
ਤੁਹਾਨੂੰ ਕੋਰਟ ਵੇਲੇ ਆਰਡਰ ਮਿਲੇ?
ਹਾਂਜੀ, ਕੋਰਟ ਨੇ ਸਾਨੂੰ ਸਟੇ ਦਿੱਤਾ, ਸਾਡੇ ਕੋਲ ਸਟੇ ਪਿਆ ਜੀ।
ਕੋਰਟ ਵੱਲੋਂ ਆਰਡਰ ਮਿਲਿਆ।
ਤੇ।
ਮੇਰਾ ਨਾਮ ਰਾਜ ਕੁਮਾਰ ਹੈ ਜੀ, ਪਿੰਡ ਫੱਤੂ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ? ਕਿੱਥੋਂ ਦੇ ਰਹਿਣ ਵਾਲੇ? ਆ ਜਿਹੜਾ ਵਾਕਿਆ ਹੋਇਆ ਕਿੱਥੇ ਕਰਕੇ ਹੋਇਆ ਹੈ?
ਇਹ ਘਰੇ ਹੋਇਆ ਜੀ।
ਜਿਹੜੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਸਿਸਟਰ ਹੈ ਜੀ, ਇਹ ਕਸ਼ਮੀਰੋਂ ਜੀ।
ਕੀ ਨਾਂ ਇਹਨਾਂ ਦਾ? ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਜੀ?
ਕਿਸ ਗੱਲ ਨੂੰ ਜੀ, ਜ਼ਮੀਨ ਦਾ ਸਾਡੀ ਦਾ ਰੌਲਾ ਸੀ। ਅਸੀਂ ਪਹਿਲਾਂ ਪੰਚਾਇਤ ਰਾਹੀਂ ਫੈਸਲਾ ਕਰਦੇ ਰਹੇ, ਅਸੀਂ ਸਾਡਾ ਫੈਸਲਾ ਨਹੀਂ ਹੋਇਆ। ਫਿਰ ਅਸੀਂ ਅਦਾਲਤ ਚੁੱਕ ਤੇ ਕੇਸ ਲਾਤਾ, ਉਹਨਾਂ ਵੀ ਲਾਤਾ, ਅਸੀਂ ਵੀ ਲਾਤਾ। ਸਾਨੂੰ ਅ- ਅੱਜ ਸਟੇ ਮਿਲਿਆ ਤਰੀਕ ਦਾ। ਉਹਨਾਂ ਆਖਿਆ ਵੀ ਤੁਸੀਂ ਮਹੀਨਾ ਨਾ ਉਹ ਵੜਨ ਦੇ, ਨਾ ਤੁਸੀਂ ਵੜੋ। ਇਹ ਜਦੋਂ ਜਿੰਦੇ ਫੈਸਲਾ ਹੱਕ 'ਚ ਹੋ ਜਾਏਗਾ, ਉਹ ਜ਼ਮੀਨ ਵਾਹ ਲਏਗਾ। ਤੇ ਅੱਜ ਘਰੇ ਕੋਈ ਨਹੀਂ ਬੰਦਾ ਹੈਗਾ, ਘਰੇ ਬੀਬੀਆਂ ਇਕੱਲੀਆਂ ਸੀ।
ਕਿੰਨੇ ਬੰਦੇ ਆਏ ਸੀ?
ਉਹ ਹੈਗੇ ਨੇ ਤੀਹ ਪੈਂਤੀ ਬੰਦੇ ਆਏ ਨੇ ਜੀ, ਕਾਪੇ ਕਿਰਪਾਨਾਂ ਲੈ ਕੇ, ਕਈ ਕੁਹਾੜੀ ਲੈ ਕੇ।
ਕੌਣ ਹੈ, ਕੀ ਨਾਂ ਨੂੰ ਕੀ
ਉਹਨਾਂ ਦੇ ਜ਼ਿਮੀਂਦਾਰ ਨੇ ਜੀ, ਜ਼ਿਮੀਂਦਾਰਾਂ ਦਾ ਰੌਲਾ।
ਕਿੱਥੋਂ ਦੇ ਰਹਿਣ ਵਾਲੇ ਨੇ ਬੰਦੇ?
ਪਿੰਡ ਫੱਤੂ ਵਾਲੇ ਦੇ ਰਹਿਣ ਵਾਲੇ ਜੀ, ਢਾਣੀ ਨਾਲ ਹੀ, ਘਰ ਦੇ ਨਾਲ ਘਰ ਹੀ ਹੈ ਜੀ।
ਨਾਲ ਹੀ ਨੇ ਸਾਡੇ ਲਾਗੇ ਦੇ ਨੇ।
ਅਸੀਂ ਬਾਹਰ ਗਏ ਚਲੇ, ਉਹ ਆਏ ਨੇ ਘਰੋਂ ਨਿਕਲ ਕੇ ਤੇ ਇਹਨਾਂ ਬੀਬੀਆਂ ਨੇ ਰੋਕਿਆ ਵੀ ਅੱਜ ਦਾ ਦਿਨ ਤੁਸੀਂ ਪੈਲੀ ਨਾ ਵੜੋ। ਉਹਨਾਂ ਆਣ ਕੇ ਧੱਕਾ ਕਰਕੇ ਤੇ ਉਹ ਮਾਰ ਕੇ ਤੇ ਇੱਕ ਦੀ ਤਾਹ ਵੱਢ ਦਿੱਤੀ ਸਾਰਾ ਜੀ, ਇੱਕ ਦਾ ਸਿਰ 'ਚ ਖੁੱਲਾ ਪਿਆ ਸਾਰਾ ਹੀ, ਇੱਕ ਦਾ ਮੋਢਾ ਵੱਢਿਆ ਪਿਆ ਸਾਰਾ ਹੀ ਜੀ।
ਇਹ ਤਿੰਨ ਤਿੰਨ ਲੇਡੀਜ਼ ਹੋਈ ਜੀ? ਇੱਕ ਦੀ ਡੈਥ ਹੋ ਗਈ, ਦੋ ਦੋ ਜ਼ਖਮੀ ਹੋਏ ਨੇ, ਉਹ ਕਿੱਥੇ ਨੇ?
ਹਾਂਜੀ, ਤਿੰਨ। ਅਜੇ ਦੋ ਜ਼ਖਮੀ ਹੋਈਆਂ ਪਈਆਂ, ਉਹ ਇੱਥੇ ਹਸਪੀਟਲ ਦਾਖਲ ਕੀਤੀਆਂ ਹੋਈਆਂ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਸਾਡਾ ਫ- ਬਸ ਇਹੋ ਹੀ ਹੈ, ਸਾਡਾ ਵੀ ਕੋਈ ਮਸਲਾ ਹੱਲ ਇਹੋ ਹੀ ਹੋਣਾ ਚਾਹੀਦਾ, ਇਨਸਾਫ ਹੀ ਮੰਗਣੇ ਅਸੀਂ।
ਕੀ ਨਾਂ ਤੁਹਾਡਾ ਜੀ?
ਰਾਜ ਕੁਮਾਰ ਹੈ ਜੀ ਮੇਰਾ ਨਾਮ, ਪਿੰਡ ਫੱਤੂ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ? एक सर, जमीनी विवाद को लेकर फतू वाले पिंड में जो है हादसा हुआ जी, उसके बारे में क्या कहना है?
ਅ, ਤੇ ਫੱਤੂ ਵਾਲਾ ਪਿੰਡ ਹੈ ਜੀ, ਉੱਥੇ ਅ, ਜ਼ਮੀਨ ਦਾ ਕੋਈ ਵਿਵਾਦ ਚੱਲ ਰਿਹਾ ਸੀਗਾ, ਆਪਸ ਵਿੱਚ ਝਗੜਾ ਸੀਗਾ। ਉਹਦੇ ਵਿੱਚ ਕੁਝ ਜਣੇ ਇਕੱਠੇ ਹੋ ਕੇ ਉਹਨੂੰ ਜ਼ਮੀਨ ਤੇ ਅ, ਆਪਦੀ ਅ, ਜਿਹੜਾ ਕਬਜ਼ਾ ਕਰਨ ਚੱਲੇ, ਜਿਹੜੀ ਜਿਹੜੀ ਡਿਸਪਿਊਟਡ ਜਗ੍ਹਾ ਸੀ ਉੱਥੇ ਚੱਲੇ ਸੀ। ਦੂਸਰੇ ਪਾਸੇ ਕੁਝ ਔਰਤ ਔਰਤਾਂ ਸੀ, ਉਹਨਾਂ ਨੇ ਰੋਕਿਆ, ਆਪਸੀ ਤਕਰਾਰ ਹੋਇਆ, ਇਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ, ਜਿਸ ਦੇ ਵਿੱਚ ਇੱਕ ਕਸ਼ਮੀਰੋ ਵਾਈਫ ਆਫ ਕਾਲਾ ਸਿੰਘ ਤੇ ਉਹਦੀ ਡੈਥ ਹੋ ਗਈ ਤੇ ਇੱਕ ਨਿੱਕੋ ਵਾਈਫ ਆਫ ਮੱਘਰ ਸਿੰਘ, ਉਹ ਇੰਜਰਡ ਹੈ ਤੇ ਉਹ ਹਸਪੀਟਲ ਦਾਖਲ ਹੈ, ਤੇ ਇੱਕ ਹੋਰ ਸੁ- ਅ, ਸੁਖਵਿੰਦਰ ਕੌਰ ਸੁਖੀ ਡਾਟਰ ਆਫ ਰਾਜਕੁਮਾਰ, ਉਹ ਵੀ ਦਾਖਲ ਹੈ ਜੀ। ਤੇ ਇਹਨਾਂ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਉਸ ਸੰਬੰਧੀ ਇਹਨਾਂ ਨੇ ਆ ਜਿਹੜਾ ਲੜਾਈ ਝਗੜਾ ਹੋਇਆ।
ਸਰ, ਟੋਟਲ ਕਿੰਨੀ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਜੀ?
ਇਹ ਸਾਢੇ ਚਾਰ ਕਿੱਲੇ ਦੀ ਜਿਹੜੀ ਉਸ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਕੋਈ ਵਿਵਾਦ ਸੀ।